ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਤੁਹਾਡਾ ਚੈਨਲ ਫੋਲੋ ਕਰਨ ਤੇ ਕੋਈ ਪੈਸਾ ਨਹੀਂ ਲੱਗਣਾ ਤੇ ਨਾ ਵੀਡੀਓ ਸ਼ੇਅਰ ਕਰਨ ਤੇ ਲੱਗਣਾ। ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਕਰੋੜਪਤੀ ਦੀ ਬੰਦੇ ਦੀ, ਲਖਵਿੰਦਰ ਸਿੰਘ ਦੀ ਵੀਡੀਓ ਕਿਸੇ ਇਮਾਨਦਾਰ ਅਫਸਰ ਕੋਲੇ ਜਾਂ ਕਿਸੇ ਇਮਾਨਦਾਰ ਵਕੀਲ ਕੋਲੇ ਪਹੁੰਚ ਸਕਦੀ ਹੈ। ਬਸ ਇੱਕ ਤੁਹਾਡੀ ਸ਼ੇਅਰ ਵਾਲੀ ਲੜੀ ਨਹੀਂ ਟੁੱਟਣੀ ਚਾਹੀਦੀ ਇਨਸਾਨੀਅਤ ਦੇ ਨਾਤੇ। ਅੱਗੇ ਜਿਹੜੀ ਤੁਹਾਨੂੰ ਆਪਾਂ ਵੀਡੀਓ ਦੱਸ ਰਹੇ ਹਾਂ, ਇਹ ਜਿਹੜਾ ਵੀਰ ਹੈ, ਇਹ ਲਖਵਿੰਦਰ ਸਿੰਘ ਹੈ, ਬਠਿੰਡੇ ਦਾ ਰਹਿਣ ਵਾਲਾ ਹੈ। ਇਹ ਵੀਰ ਕਰੋੜਪਤੀ ਹੈ। ਕਰੋੜਪਤੀ ਕਿਵੇਂ ਹੈ, ਉਹ ਅੱਗੇ ਆਪਾਂ ਤੁਹਾਨੂੰ ਇਹਦੀ ਕਹਾਣੀ ਵਿੱਚ ਦੱਸਾਂਗੇ। ਵੀਰ ਕਰੋੜਪਤੀ ਐਵੇਂ ਹੈ, ਤੁਹਾਡੀਆਂ ਵੀ ਇਹਦੀ ਕਹਾਣੀ ਸੁਣ ਕੇ ਅੱਖਾਂ ਨਮ ਹੋ ਜਾਣਗੀਆਂ। ਇਹਦੀ ਕਹਾਣੀ ਹੈ ਦੋ ਹਜ਼ਾਰ ਇੱਕ ਦੀ। ਦੋ ਹਜ਼ਾਰ ਇੱਕ ਦੇ ਵਿੱਚ ਇਹ ਵੀਰ ਆਪਣਾ ਘਰ-ਬਾਰ ਛੱਡ ਕੇ ਪਹਾੜਾਂ ਦੇ ਵਿੱਚ ਸਾਧੂ ਸੰਤਾਂ ਦੇ ਕੋਲੇ ਚਲਾ ਗਿਆ। ਉਸ ਤੋਂ ਬਾਅਦ ਤਿੰਨ ਚਾਰ ਸਾਲ ਬਾਅਦ ਇਹ ਵਾਪਸ ਆਇਆ ਬਠਿੰਡੇ 'ਚ ਤੇ ਇਸ ਹਾਲਤ ਦੇ ਵਿੱਚ ਰਹਿਣ ਲੱਗਾ ਇਸ ਜਗ੍ਹਾ ਤੇ। ਜੇ ਕਿਸੇ ਕਿਸੇ ਨੇ ਕੁਛ ਖਾਣ ਨੂੰ ਦੇਣਾ ਤਾਂ ਇਹਨੇ ਖਾ ਲੈਣਾ, ਨਹੀਂ ਖਾਣ ਨੂੰ ਦੇਣਾ ਤਾਂ ਐਦਾਂ ਹੀ ਪੈ ਜਾਣਾ। ਪਰ ਇਹਦੀ ਕੋਈ ਵੀ ਗੱਲ ਕਹੀ ਹੋਈ, ਮੂੰਹੋਂ ਕੱਢੀ ਹੋਈ ਸੌ ਪਰਸੈਂਟ ਸੱਚ ਹੁੰਦੀ ਸੀ। ਇਸ ਕਰਕੇ ਸਾਰੇ ਇਸ ਦੀ ਸੇਵਾ ਕਰਦੇ ਸੀਗੇ। ਫਿਰ ਇਸ ਦੀ ਜ਼ਿੰਦਗੀ ਦੇ ਵਿੱਚ ਪੱਗ ਵਾਲੇ ਵੀਰ ਅਜੈਬ ਸਿੰਘ ਜੀ ਆਏ। ਅਜੈਬ ਸਿੰਘ ਜੀ ਇਸ ਦੀ ਜ਼ਿੰਦਗੀ ਦੇ ਵਿੱਚ ਇੱਕ ਪਰਮਾਤਮਾ ਵਾਂਗੂ ਆਏ। ਉਹਨਾਂ ਨੇ ਆ ਕੇ ਇਸ ਵੀਰ ਦੇ ਨਾਲ ਹਾਲ ਚਾਲ ਪੁੱਛਿਆ, ਇਸ ਨੂੰ ਖਾਣ ਨੂੰ ਕੁਛ ਦਿੱਤਾ। ਉਸ ਤੋਂ ਬਾਅਦ ਇਸ ਦੀ ਕਹਾਣੀ ਜਾਣਨ ਦੀ ਕੋਸ਼ਿਸ਼ ਕੀਤੀ। ਪਰ ਵੀਰ ਦਾ ਇੱਦਾਂ ਹੈ ਵੀ ਪਹਿਲਾਂ ਵੀ ਜਿੰਨਿਆਂ ਨੂੰ ਇਹਨੇ ਕਹਾਣੀ ਆਪਣੀ ਦੱਸੀ ਹੈ, ਇਸ ਦਾ ਮਨ ਟੁੱਟਿਆ ਹੈ, ਤਾਂ ਉਸ ਲਈ ਇਹ ਕਹਾਣੀ ਦੱਸਣ ਤੋਂ ਝਿਜਕਦਾ ਸੀਗਾ। ਫਿਰ ਹੌਲੀ ਹੌਲੀ ਅਜੈਬ ਸਿੰਘ ਜੀ ਇਸ ਕੋਲ ਰੋਜ਼ ਵਾਂਗੂ ਆਉਣ ਲੱਗੇ, ਆ ਕੇ ਇਸ ਕੋਲ ਥੋੜ੍ਹਾ ਟਾਈਮ ਬਿਤਾਉਣ ਲੱਗੇ। ਹੌਲੀ ਹੌਲੀ ਜਦੋਂ ਵਿਸ਼ਵਾਸ ਹੋ ਗਿਆ ਤਾਂ ਵੀਰ ਨੇ ਆਪਣੀ ਕਹਾਣੀ ਦੱਸੀ ਕਿ ਮੈਂ ਫੌਜ ਦੇ ਵਿੱਚੋਂ ਰਿਟਾਇਰ ਹੋਇਆ ਸੀਗਾ, ਚਾਲੀ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਲੈਂਦਾ ਸੀ। ਘਰ ਤੋਂ ਕਲੇਸ਼ ਤੋਂ ਦੁਖੀ ਹੋ ਕੇ ਮੈਂ ਘਰ-ਬਾਰ ਛੱਡ ਕੇ ਘਰੋਂ ਚਲੇ ਗਿਆ। ਪਰ ਅਫਸੋਸ ਰੋ ਇਸ ਗੱਲ ਤੋਂ ਰਿਹਾ ਸੀ ਕਿ ਅੱਜ ਦੀ ਟਾਈਮ 'ਚ ਇਸ ਬੰਦੇ ਕੋਲੇ ਕੋਈ ਵੀ ਆਪਣਾ ਫੌਜ ਦਾ ਜਾਂ ਆਪਣਾ ਆਧਾਰ ਕਾਰਡ, ਪੈਨ ਕਾਰਡ, ਕੋਈ ਡਾਕੂਮੈਂਟਸ ਨਹੀਂ ਸੀ। ਜਿਵੇਂ ਹੀ ਅਜੈਬ ਸਿੰਘ ਇਸ ਦੀ ਜ਼ਿੰਦਗੀ ਦੇ ਵਿੱਚ ਆਏ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਵੀਰ ਨੇ ਦੇਸ਼ ਦੇ ਲਈ ਸੇਵਾ ਕੀਤੀ ਹੈ, ਦੇਸ਼ ਦੇ ਲਈ ਸੇਵਾ ਦੇਸ਼ ਦੇ ਲਈ ਸੇਵਾ ਕੀਤੀ ਹੈ ਤੇ ਇਸ ਨੂੰ ਇਸ ਦਾ ਬਣਦਾ ਹੱਕ ਮਿਲਣਾ ਚਾਹੀਦਾ। ਤਾਂ ਫਿਰ ਅਜੈਬ ਸਿੰਘ ਜੀ ਇਸ ਨੂੰ ਨਾਲ ਲੈ ਕੇ ਚਾਰ ਪੰਜ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਇਸ ਨੂੰ ਫੌਜ ਦੇ ਦਫ਼ਤਰ ਦੇ ਵਿੱਚ ਲੈ ਕੇ ਗਏ ਤੇ ਇਸ ਦੇ ਜਿਹੜੇ ਵੀ ਫੌਜ ਵਾਲੇ ਡਾਕੂਮੈਂਟ ਸੀਗੇ, ਉਹ ਸਾਰੇ ਬਣਵਾਏ। ਕਹਿਣ ਦਾ ਮਤਲਬ ਅੱਜ ਦੀ ਡੇਟ ਦੇ ਵਿੱਚ ਇਸ ਦੇ ਵੀਰ ਦਾ ਜਿਹੜਾ ਮੰਨ ਲਓ ਸਰਕਾਰ ਵੱਲ ਕਰ ਬਕਾਇਆ ਹੈ, ਕਰੋੜ ਸਵਾ ਕਰੋੜ ਰੁਪਈਆ ਬਕਾਇਆ ਹੈ, ਤਾਂ ਫਿਰ ਵੀ ਇਹ ਵੀਰ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀਗਾ।
ਇਸ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਆਏ ਅਜੈਬ ਸਿੰਘ ਜੀ ਆਏ, ਇਸ ਵੀਰ ਨੂੰ ਆ ਕੇ ਦਿਲੋਂ ਪਿਆਰ ਕੀਤਾ ਵੀਰ ਨਾਲ ਤੇ ਇਸ ਨੂੰ ਲੈ ਕੇ ਚੱਲੇ ਸੀਗੇ ਫੌਜ ਦੇ ਦਫ਼ਤਰ ਦੇ ਵਿੱਚ। ਤੇ ਵੀਰ ਕਹਿਣ ਲੱਗਿਆ ਕਿ ਮੈਂ ਆਪਣੀ ਪੱਗ ਬੰਨ੍ਹ ਕੇ ਜਾਣਾ ਹੈ। ਆਹ ਦੇਖੋ, ਪੱਗ ਲੱਭ ਰਿਹਾ ਹੈ, ਕਹਿੰਦਾ ਮੈਂ ਆਪਣੀ ਪੱਗ ਬੰਨ੍ਹ ਕੇ ਜਾਣਾ ਹੈ। ਬਸ ਵੀਰੋ, ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਵੀਰ ਨੂੰ ਇਸ ਦਾ ਹੱਕ ਮਿਲ ਸਕਦਾ ਹੈ। ਮਿਹਨਤ ਹੈ ਅਗਲੇ ਦੀ, ਅਗਲੇ ਨੇ ਦੇਸ਼ ਦੀ ਲਈ ਸੇਵਾ ਕੀਤੀ, ਪਰ ਅੱਜ ਇਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਇਹ ਤੁਸੀਂ ਵੀਰ ਭੈਣ ਹੀ ਇਸ ਨੂੰ ਠੋਕਰਾਂ ਤੋਂ ਬਚਾ ਸਕਦੇ ਹੋ ਵੀਡੀਓ ਸ਼ੇਅਰ ਕਰਕੇ। ਚੈਨਲ ਨੂੰ ਫੋਲੋ ਕਰੋ ਤਾਂ ਜੋ ਕਿਸੇ ਹੋਰ ਵੀਰ ਦੀ ਅੱਗੇ ਇੱਦਾਂ ਮਦਦ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਬਸ ਇੰਨੀ ਕੁ ਬੇਨਤੀ ਹੈ। ਵੀਡੀਓ ਦੇਖੋ ਵੀਰ ਦੀ, ਅਗਲੇ ਵੀਰ ਦੀ ਜ਼ਬਾਨੀ ਤੁਸੀਂ ਆਪ ਸੁਣ ਸਕਦੇ ਹੋ ਕਿ ਵੀਰ ਕਿੰਨਾ ਦੁਖੀ ਸੀ ਤੇ ਇਸ ਦੀ ਜ਼ਿੰਦਗੀ ਦੇ ਵਿੱਚ ਅਜੈਬ ਸਿੰਘ ਜੀ ਕਿੱਦਾਂ ਰੱਬ ਬਣ ਕੇ ਉਤਰੇ ਤੇ ਇਸ ਨੂੰ ਨਾਲ ਲੈ ਕੇ ਗਏ ਫੌਜ ਦੇ ਦਫ਼ਤਰ ਦੇ ਵਿੱਚ।
ਪੂਰਾ ਵੀ ਲੈ
ਨਾ ਮਾਸ
ਕਰਾ ਰਹੇ ਸਾਰਾ ਇਲਾਜ।
ਚਲ ਆ ਗਿਆ, ਆ ਗਿਆ ਯਾਰ, ਕੋਈ ਗੱਲ ਨੀ। ਆ ਗਏ।
ਹੋਰ ਕੋਈ?
ਹੈਲੋ, ਹਾਂ ਬੋਲ।
ਰੋਟੀ ਪਾਣੀ ਇੱਥੇ?
ਬਾਈ ਤੇ ਚਾਹ ਪਾਣੀ ਸਾਡੇ ਕੋਲ।
ਇਹਦੀਆਂ ਗੱਲਾਂ ਵੀ ਸੱਚੀਆਂ ਹੁੰਦੀਆਂ, ਮੈਂ ਸੁਣਿਆ ਵੀ ਕਈ ਕਈ ਡਰਾਈਵਰ ਇਹਨੂੰ ਗੇੜਾ ਵੀ ਭਰ ਜਾਂਦਾ।
ਕੋਈ ਨਹੀਂ, ਦੇਖ ਲਾ ਬਣਦੀ ਤਾਂ ਪਵਾ ਲਾ ਯਾਰ, ਨਹੀਂ ਤਾਂ ਰਹਿਣ ਦੇ ਯਾਰ।
ਇਹ ਜਿਹੜੇ ਇਹ ਬੰਦਾ ਭਰ
ਫੱਕਰ ਬੰਦਾ ਹੈ।
ਰਹਿਣ ਦੇ, ਤੂੰ ਆ ਜਾ ਬਸ, ਸਾਨੂੰ ਬੁਲਾ ਲਿਆ ਕਰੀ, ਕੋਈ ਗੱਲ ਨਹੀਂ, ਆ ਜਾ।
ਹੁਣ ਕਿਉਂ ਰੋਣਾ? ਹੁਣ ਤਾਂ ਤੇਰੇ ਸਾਰੇ ਦੁੱਖ ਦਰਦ ਦੂਰ ਹੋ ਗਏ, ਹੁਣ ਕਿਉਂ ਰੋਣਾ ਤੂੰ?
ਕੋਈ ਦਿੱਕਤ ਹੋਊਗੀ ਤਾਂ ਅਸੀਂ ਆ ਜਾ ਕਰਾਂਗੇ।
ਹੁਣ ਨਾ ਰੋ, ਹੁਣ ਤਾਂ ਤੇਰੇ ਸਾਰੇ ਦੁੱਖ ਦਰਦ ਦੂਰ ਹੋ ਗਏ। ਆ ਆ ਆ ਬਾਈ ਨੂੰ ਸ਼ਾਬਾਸ਼ੇ ਦਿਆ ਕਰ ਜਿਹੜੇ ਨੇ।
ਨਹੀਂ, ਆਪਾਂ ਤਾਂ ਖਾਲੀ ਸ਼ਾਬਾਸ਼।
ਨਹੀਂ, ਇਹ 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 ਰੱਬ ਹੀ ਹੁੰਦਾ ਹੈ। ਰੱਬ ਕਿਹੜੇ ਰੂਪ ਚ ਮਿਲਣਾ ਹੈ, ਰੱਬ ਦੇ ਘਰ ਦਾ ਪਤਾ ਨਹੀਂ।
ਪਤਾ ਨਹੀਂ।
ਠੀਕ ਹੈ, ਇਹਨੂੰ ਕਿਸੇ ਨੇ ਦੱਸਿਆ ਇਹ ਲੋਕ ਸੇਵਾ 'ਚ ਲੱਗਿਆ ਹੋਇਆ ਹੈ, ਤਾਂ ਇਹ ਇਹ- ਇਹਦੇ ਤੂੰ ਗੁਣ ਗਾਇਆ ਕਰ ਤੇ ਰੱਬ ਦੇ ਘਰ ਦਾ ਪਤਾ ਨਹੀਂ। ਹੁਣ ਤਾਂ ਤੇਰੇ ਰੋਣ ਵਾਲੇ ਦਿਨ ਚਲੇ ਗਏ, ਹੁਣ ਨਾ ਰੋ। ਰੋਣ ਵਾਲੇ ਦਿਨ ਤੇਰੇ ਚਲੇ ਗਏ ਹੁਣ। ਹੁਣ ਤਾਂ ਬਿਲਕੁਲ, ਹੁਣ ਤਾਂ ਜਿਹੜੇ ਤੇਰੇ ਨਾਲ ਨਹੀਂ ਸੀ ਖੜਦੇ, ਜਿਹੜੇ ਤੈਨੂੰ ਪੁੱਛਦੇ ਨਹੀਂ ਸੀ, ਉਹ ਤੇਰੇ ਕੋਲੇ ਆ ਕੇ ਤੇਰੇ ਪੈਰ ਪੂਜਿਆ ਕਰਨਗੇ, ਇਹ ਗੱਲ ਯਾਦ ਰੱਖੀ। ਹਾਂ,
ਨਹੀਂ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਠੀਕ ਹੈ, ਜਿਹੜੀ ਤੂੰ ਬਾਰਡਰਾਂ ਦੇ ਉੱਤੇ ਜਾਂ ਫੌਜ ਦੇ ਵਿੱਚ ਜਿਹੜੀ ਭਗਤੀ ਕਰੀ ਹੈ ਨਾ, ਉਹ ਭਗਤੀ ਅੱਜ ਤੇਰੇ ਮਤਲਬ ਨਾ ਕੰਮ ਦੇਊਗੀ ਤੈਨੂੰ। ਉਹ ਭਗਤੀ ਦਾ ਭਾਗ ਲੱਗਣਾ ਹੈ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੋਖਾ ਕੀਤਾ, ਉਹ ਬੰਦਿਆਂ ਨੇ ਸੋਚਿਆ ਨਹੀਂ, ਉਹਨਾਂ ਤੋਂ ਖਾਧਾ ਨਹੀਂ ਗਿਆ ਬਾਈ।
ਲਾਸਟ ਦੇ ਵਿੱਚ ਅਜੈਬ ਸਿੰਘ ਜੀ ਨੂੰ ਸਲੂਟ ਹੈ, ਸੀਸਾਂ ਨੇ ਬਹੁਤ ਸਾਰੀਆਂ ਅਜੈਬ ਸਿੰਘ ਜੀ ਦੀ ਮਿਹਨਤ ਸਦਕਾ ਵੀਰ ਨੂੰ ਉਹਦਾ ਹੱਕ ਮਿਲਿਆ, ਯਾਨੀ ਕਿ ਉਹਨੂੰ ਫੌਜ ਦਾ ਡਾਕੂਮੈਂਟਸ ਬਣ ਕੇ ਮਿਲ ਗਿਆ।
ਕਿਉਂਕਿ ਇਹਦਾ ਸਾਰਾ ਡਾਕੂਮੈਂਟ ਲੈਣਾ ਅੱਜ। ਡਾਕੂਮੈਂਟ ਬਣ ਕੇ ਆ ਚੁੱਕਿਆ ਤੇ ਅਜੈਬ ਸਿੰਘ ਜੀ ਨਾਲ ਦਾਸ ਹੈ ਤੇ ਲਖਵਿੰਦਰ ਸਿੰਘ। ਆ ਅਸੀਂ ਫੌਜੀ ਦਫ਼ਤਰ ਪਹੁੰਚ ਚੁੱਕੇ ਹਾਂ।
ਡਾਕੂਮੈਂਟਸ ਮਿਲਣ ਨਾਲ ਹੁਣ ਬਸ ਇਹ ਕਮੀ ਰਹਿ ਗਈ ਕਿ ਵੀਰ ਦਾ ਜਿਹੜੇ ਵੀ ਬਕਾਇਆ ਰਾਸ਼ੀ ਏ, ਉਹ ਵੀਰ ਨੂੰ ਵਾਪਸ ਮਿਲ
ਫੌਜੀ ਦਫ਼ਤਰ ਦੇ ਵਿੱਚੋਂ ਇਹਦਾ ਸਾਰਾ ਡਾਕੂਮੈਂਟ ਜਿਹੜਾ ਫੌਜ ਦਾ, ਜਿਹੜਾ ਇਹਨੇ ਗੁੰਮ ਕਰ ਲਿਆ ਸੀਗਾ ਜਾਂ ਇਹਨੇ ਸਿੱਟਤਾ ਸੀ ਕਿਤੇ ਦੋ ਹਜ਼ਾਰ ਇੱਕ ਦੇ ਵਿੱਚ,
ਚੁੱਕਿਆ ਹੈ ਅਜੈਬ ਸਿੰਘ ਜੀ। ਬਸ ਲਖਵਿੰਦਰ ਸਿੰਘ ਤੇ ਅਜੈਬ ਸਿੰਘ ਜੀ ਨੂੰ ਤੁਸੀਂ ਰੱਜ ਰੱਜ ਕੇ ਅਸੀਸਾਂ ਦੇਣੀਆਂ ਤੇ ਵੀਡੀਓ ਦੇ ਜਿਹੜੇ ਸ਼ੇਅਰ ਵਾਲਾ ਬਟਨ ਹੈ, ਉਹ ਲੜੀ ਤੁਹਾਡੀ ਟੁੱਟਣੀ ਨਹੀਂ ਚਾਹੀਦੀ ਵੀਰੋ।
ਅਜੈਬ ਸਿੰਘ ਦੀ ਮਿਹਨਤ ਸਦਕਾ ਦੁਬਾਰਾ ਡਾਕੂਮੈਂਟ ਬਣਿਆ। ਛੇ ਮਹੀਨਿਆਂ ਦੀ ਮਿਹਨਤ ਲੱਗੀ ਹੈ, ਚੱਕਰ ਲੱਗੇ ਹੈ। ਆ ਦੇਖੋ, ਹੁਣ ਅਸੀਂ ਦਫ਼ਤਰ ਦੇ ਵਿੱਚ ਪਹੁੰਚ ਗਏ ਹਾਂ ਤੇ ਜਿਨ੍ਹਾਂ ਭਰਾਵਾਂ ਨੇ ਇੱਥੋਂ ਤੱਕ ਵੀਡੀਓ ਦੇਖੀ ਹੈ, ਸ਼ੇਅਰ ਕੀਤੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਲਖਵਿੰਦਰ ਸਿੰਘ ਦੀ ਮਦਦ ਕੀਤੀ ਹੈ।
ਇਨਸਾਨੀਅਤ ਆਪਾਂ ਬਸ ਇੱਕ ਸ਼ੇਅਰ ਦੇ ਨਾਲ ਹੀ ਸਾਬਤ ਕਰ ਸਕਦੇ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਵੀ ਆਪਣੇ ਵਿੱਚ ਇਨਸਾਨੀਅਤ ਹੈਗੀ ਏ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਫੋਲੋ ਜ਼ਰੂਰ।